ਸਾਰਿਆਂ ਨੂੰ ਜੈ ਖਵਾਜਾ ਜੀ, ਜੈ ਪੀਰਾਂ ਦੀ। ਤੇ ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਸਾਡਾ ਜਿਹੜਾ ਮਹੱਲਾ ਵਾ ਬਹੁਤ ਹੀ ਸੋਹਣਾ ਸਜਾਇਆ ਗਿਆ ਵਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਵਾਂ, ਇਹ ਜਿਹੜਾ ਮਹੱਲਾ ਵਾ ਸਾਡੇ ਸ਼ਹਿਰ ਗਰਾਇਆ ਦਾ ਮੰਗਾਪੱਤੀ ਮਹੱਲਾ ਵਾ। ਤੇ ਇਹ ਇਸ ਕਰਕੇ ਸਜਾਇਆ ਗਿਆ ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੇਤੀਵਾਂ ਸਾਲਾਨਾ ਬੇੜਾ ਜਿਹੜਾ ਤਾਰਿਆ ਜਾਵੇਗਾ, ਜਿਹੜਾ ਤਾਰਿਆ ਜਾਵੇਗਾ ਤਿੰਨ ਮਾਰਚ ਦਿਨ ਐਤਵਾਰ ਨੂੰ ਇਸ ਮਹੀਨੇ। ਤੇ ਇਸ ਦੇ ਨਾਲ ਹੀ ਬਹੁਤ ਸਾਰੀਆਂ ਰੌਣਕਾਂ ਲੱਗਣ ਵਾਲੀਆਂ ਹਨ ਦਿਨ ਐਤ। ਤੇ ਇਸ ਦੇ ਨਾਲ ਹੀ ਸਭ ਤੋਂ ਪਹਿਲਾਂ ਪੂਰੇ ਮੰਗਾਪੱਤੀ ਮਹੱਲੇ ਨੂੰ ਤੇ ਮਹੱਲਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਇਸ ਸਾਲਾਨਾ ਬੇੜੇ ਦੀਆਂ ਸਾਡੀ ਪੂਰੀ ਟੀਮ Artis Goraya ਵੱਲੋਂ। ਤੇ ਇਸ ਦੇ ਨਾਲ ਹੀ ਜਿੰਨੇ ਵੀ ਅੱਜ ਦੀ ਇਹ ਸਾਡੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਤਿੰਨ ਮਾਰਚ ਦਿਨ ਐਤਵਾਰ ਨੂੰ ਇਸ ਸਾਲਾਨਾ ਬੇੜੇ ਵਿੱਚ ਜ਼ਰੂਰ ਪਹੁੰਚੋ ਤੇ ਖਵਾਜਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਇਸ ਬੇੜੇ ਦੀ ਰੌਣਕ ਨੂੰ ਵਧਾਓ। ਇਸ ਦੇ ਨਾਲ ਹੀ ਮੈਂ ਆਸ਼ਾ ਕਰਦਾ ਹਾਂ ਕਿ ਅੱਜ ਦਾ ਇਹ ਮੇਰਾ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਊਗਾ ਤੇ ਅੱਜ ਦਾ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਡੇ ਖਵਾਜਾ ਜੀ ਦਾ ਬੇੜਾ ਤਾਰਨ ਤੋਂ ਬਾਅਦ ਚੋਂ ਰਾਤ ਨੂੰ ਬਹੁਤ ਹੀ ਸੋਹਣਾ ਸੋਹਣਾ ਪ੍ਰੋਗਰਾਮ ਰੱਖਿਆ ਗਿਆ, ਸੁੰਦਰ ਸੁੰਦਰ ਝਾਕੀਆਂ ਦਾ ਇਹਨਾਂ ਮਹੱਲਾ ਨਿਵਾਸੀਆਂ ਵੱਲੋਂ। ਤੇ ਇਹਨਾਂ ਮਹੱਲਾ ਨਿਵਾਸੀਆਂ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਕਰਦਾ ਵਾਂ ਕਿ ਉਹਨਾਂ ਨੇ ਸਾਡੀ ਪੂਰੀ ਟੀਮ Artis Goraya ਨੂੰ ਖਵਾਜਾ ਜੀ ਦੇ ਚਰਨਾਂ 'ਚ ਹਾਜ਼ਰੀ ਲਗਾਉਣ ਦਾ ਮੌਕਾ ਦਿੱਤਾ। ਬਹੁਤ ਬਹੁਤ ਸ਼ੁਕਰੀਆ, thank you so much.